ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ ਕਿ ਸਾਡੀ ਪੁਲਿਸ ਦੀ ਜਿਹੜੀ ਅਲਰਟਨੈਸ ਹੈ ਔਰ ਜਿਹੜੀ ਡਿਪਲੋਇਮੈਂਟ ਸੀ, ਉਹਦੇ ਕਰਕੇ ਹੀ ਇਹ ਸਾਰੀ ਜਿਹੜਾ ਅਟੈਕ ਕੀਤਾ ਗਿਆ ਦੀ ਕੋਸ਼ਿਸ਼ ਕੀਤੀ ਗਈ ਅਟੈਕ ਦੀ, ਉਹਨੂੰ ਫੋਇਲ ਕੀਤਾ ਗਿਆ। ਸਾਡੇ ਮੁਲਾਜ਼ਮ ਰਿਸ਼ਪਾਲ ਸਿੰਘ, ਜਸਬੀਰ ਤੇ ਪਰਮਿੰਦਰ, ਇਹ ਤਿੰਨ ਬੰਦਿਆਂ ਨੇ ਬੜਾ ਅਲਰਟਨੈਸ ਦਾ ਸਬੂਤ ਦਿੱਤਾ ਔਰ ਇਹ ਜਿਹੜੀ ਵੀ ਅਟੈਂਪਟ ਸੀਗੀ, ਉਹਨੂੰ ਫੋਇਲ ਕੀਤਾ ਗਿਆ। ਇਹ ਚ ਨਰਾਇਣ ਸਿੰਘ ਚੌੜਾ, ਜੋ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਉਹਨਾਂ ਦਾ ਕਾਫੀ, ਔਰ ਉਹਨਾਂ ਨੂੰ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ, ਪਰਚਾ ਦਰਜ ਕੀਤਾ ਗਿਆ ਹੈ ਔਰ ਪੁਖਤਾ ਇੰਤਜ਼ਾਮ ਸੀਗੇ ਸਰ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਦੇ। ਜੇ ਆਪਾਂ ਗੱਲ ਕਰੀਏ ਤੇ ਇੱਕ AIG level ਦੇ ਬੰਦੇ ਇੰਚਾਰਜ ਨੇ, ਜੋ ਕਿ SSP rank ਹੈ, ਦੋ ਐਸਪੀਜ਼, ਦੋ ਡੀਐਸਪੀਜ਼ ਔਰ 175 ਦੇ ਕਰੀਬ ਸਿਵਲ ਡਿਪਲੋਇਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ, ਕਿਉਂਕਿ ਤੁਹਾਨੂੰ ਪਤਾ ਕਿ ਇੱਥੇ ਅਸੀਂ ਫਰਿਸਕਿੰਗ ਵਗੈਰਾ ਸੰਗਤ ਦੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ। ਉਹਦੇ ਬਾਵਜੂਦ ਹੀ ਬੜਾ ਫੂਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ, ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾਂ ਨੇ ਸਾਰੀ ਜਿਹੜੀ ਘਟਨਾ ਨੂੰ ਬਚਾਇਆ।
ਸਰ, ਸਿੱਧੀ ਗੋਲੀ ਮਾਰੀ ਗਈ ਹੈ, ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ ਮੁਲਾਜ਼ਮ ਅਲਰਟ ਨਾ ਹੁੰਦੇ ਤਾਂ ਵੱਡੀ ਘਟਨਾ ਜਿਹੜੀ ਹੈ ਜ਼ਰੂਰ।
ਦੇਖੋ, ਮੁਲਾਜ਼ਮਾਂ ਦੀ ਅਲਰਟਨੈਸ ਤਾਂ ਉਹ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿੰਦਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ, ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ।
ਸੁਖਬੀਰ ਸਿੰਘ ਬਾਦਲ ਹੋਣਾਂ ਦੇ ਸਾਥੀਆਂ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਝ ਨਾ ਕੁਝ ਹੋਏਗਾ, ਅਲਰਟ ਤੇ ਰਹੋ।
ਸਰ, ਕੋਈ ਇਨਪੁਟ ਸੀਗੀ ਪਹਿਲਾਂ?
ਸੀਗੀ ਪਹਿਲਾਂ ਕੋਈ?
ਦੇਖੋ, ਸਾਡੇ ਕੋਲ, ਦੇਖੋ ਭਾਈ ਸਾਹਿਬ, ਕਿਸੇ ਵੀ ਪ੍ਰੋਟੈਕਟੀ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਹੈ, ਉਹਨੂੰ ਦੇਖ ਕੇ ਹੀ ਡਿਪਲੋਇਮੈਂਟ ਕੀਤੀ ਜਾਂਦੀ ਹੈ। ਕੋਈ ਵੀ ਜਿਹੜੇ ਥ੍ਰੈਟਨਡ ਪਰਸਨ ਹੁੰਦੇ ਆ, ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲੋਇਮੈਂਟ, ਜਿਵੇਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਆਲਰੇਡੀ ਕੀਤੀ ਹੋਈ ਹੈ।
ਉਹਨਾਂ ਨਾਲੋਂ ਕੋਈ ਹੋਰ ਵੀ ਬੰਦੇ ਹੈਗੇ ਸੀ, ਇਕੱਲਾ ਹੀ ਸੀ?
ਉਹ ਸਾਰੀ ਗੱਲ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਹੁਣ ਤੱਕ ਪਹਿਚਾਣ
ਆਸ-ਪਾਸ ਚੈਕਿੰਗ ਵਗੈਰਾ ਵਾਸਤੇ ਜਾਂ ਕੋਈ ਨਾਕਾਬੰਦੀ ਵਾਸਤੇ?
ਭਾਈ ਸਾਹਿਬ, ਸਾਰਾ ਰੂਟ ਸਿਕਿਉਰਿਟੀ ਅਰੇਂਜਮੈਂਟਸ ਵਰ ਪਲੇਸਡ ਨੇ। ਤੁਹਾਨੂੰ ਦੱਸਿਆ, 175 ਬੰਦਾ ਆਲਰੇਡੀ ਲੱਗਿਆ ਹੋਇਆ ਸਿਵਲ ਪਾਰਚਾ 'ਚ ਔਰ ਹਾਈ, ਮਤਲਬ ਸੀਨੀਅਰ ਆਫੀਸਰਸ ਇੰਚਾਰਜ ਨੇ। ਸੋ ਸਾਰੀ ਸਿਕਿਉਰਿਟੀ ਫੂਲ ਪ੍ਰੂਫ ਹੈ। ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਫੋਇਲ ਕੀਤਾ।
ਸਰ, ਨਰਾਇਣ ਸਿੰਘ ਚੌੜਾ ਨਾਮ ਦੱਸਿਆ ਜਾ ਰਿਹਾ, ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਉਹਨਾਂ ਤੇ ਦਰਜ ਨੇ।
ਤਾਂ ਜਿਹੜੀ ਸੰਗਤ ਦੇਖ ਰਹੀ ਹੈ, ਪੂਰੇ ਵਰਲਡ ਦੇ ਵਿੱਚ ਸੰਗਤ ਦੇਖ ਰਹੀ ਹੈ, ਕਈ NRI ਵੀ ਸਾਡੇ ਹੈਗੇ ਨੇ, ਕੋਈ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਬਣ ਚੁੱਕਿਆ ਹੈ ਇਸ ਵਾਰਦਾਤ ਤੋਂ ਬਾਅਦ।
ਦੇਖੋ ਭਾਈ ਸਾਹਿਬ, ਮੈਂ ਤਾਂ ਇਹ ਗੱਲ ਕਹਿੰਦਾ ਕਿ ਗੁਰੂ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਹਾਂ, ਸੇਵਾ ਕਰ ਰਹੇ ਹਾਂ। ਆਪਾਂ ਨੂੰ ਸਾਰਿਆਂ ਨੂੰ ਆਪਣਾ ਕਾਨੂੰਨ ਦੀ ਆਦਰ ਕਰਨਾ ਚਾਹੀਦਾ ਹੈ ਔਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਸੋਚਣਾ ਹੀ ਪਾਪ ਹੈ ਮੇਰੇ ਮੁਤਾਬਕ। ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਾਡਾ ਵੀ ਇਸ ਤਰ੍ਹਾਂ ਹੀ ਸਹਿਯੋਗ ਦੇਣ, ਕਿਉਂਕਿ ਇੱਥੇ ਡਿਪਲੋਇਮੈਂਟ ਅਸੀਂ ਵਰਦੀ 'ਚ ਬਿਲਕੁਲ ਨਹੀਂ ਕਰ ਸਕਦੇ ਔਰ ਫਰਿਸਕਿੰਗ ਵਗੈਰਾ ਨਹੀਂ ਕਰ ਸਕਦੇ।
ਸਰ, ਨਰਾਇਣ ਸਿੰਘ ਚੌੜਾ ਨਾਮ ਦੱਸਿਆ ਜਾ ਰਿਹਾ, ਕੀ ਰਿਕਾਰਡ ਕੀ ਹੈ ਪਿਛਲਾ ਕ੍ਰਿਮੀਨਲ ਰਿਕਾਰਡ ਜੀ ਕੀ ਹੈ ਨਰਾਇਣ ਸਿੰਘ ਚੌੜਾ?
ਜਿਨ੍ਹਾਂ ਨੇ ਜੱਫਾ ਪਾਇਆ ਉਸ ਨੂੰ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਤਿੰਨ ਮੁਲਾਜ਼ਮ ਸੀ, ਰਿਸ਼ਪਾਲ ਸਿੰਘ, ਜਸਬੀਰ ਤੇ ਪਰਮਿੰਦਰ। ਉਹਨਾਂ ਤਿੰਨਾਂ ਨੇ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ, ਜਿਹਦੇ ਨਾਲ ਕਿ ਇਹ ਬੜਾ ਵੱਡਾ ਬਚਾਅ ਹੋਇਆ।
ਸਰ, ਨਰਾਇਣ ਸਿੰਘ ਚੌੜਾ ਨਾਮ
ਅਜੇ ਇੱਕੋ ਹੀ ਜਿਹੜਾ ਖੋਲ ਮਿਲਿਆ, ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਨੂੰ ਸ਼ੇਅਰ ਕਰਾਂਗੇ ਜੀ।
ਸਰ, ਇੱਕ ਸਵਾਲ ਹੈ, ਨਰਾਇਣ ਸਿੰਘ ਚੌੜਾ ਨਾਮ ਦੱਸਿਆ ਜਾ ਰਿਹਾ, ਕੀ ਪਿਛਲਾ ਅਪਰਾਧਿਕ ਰਿਕਾਰਡ ਕੀ ਹੈ?
ਦੇਖੋ, ਕਾਫੀ ਮੁਕੱਦਮੇ ਉਹਨਾਂ ਤੇ ਪੁਰਾਣੇ ਦਰਜ ਹੈ ਔਰ ਕਾਫੀ ਐਕਸਪਲੋਸਿਵ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ, ਆਰਮਸ ਦੀ ਬਰਾਮਦਗੀ ਪੁਰਾਣੇ ਟਾਈਮ ਤੇ ਹੈਗੀ, ਉਹ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ।
ਸਰ, ਕਿਸ ਜਥੇਬੰਦੀ ਨਾਲ ਸੰਬੰਧ ਜਾਂ ਜਥੇਬੰਦੀ ਨਾਲ ਸੰਬੰਧਿਤ ਨੇ?
ਦੇਖੋ, ਇਹ ਅਜੇ ਕਹਿਣਾ, ਮੈਂ ਤੁਹਾਨੂੰ ਦੇਖ ਕੇ ਦੱਸਾਂਗਾ। ਅਜੇ ਤਾਂ ਆਪਾਂ ਮੌਕਾ ਹੀ ਦੇਖ ਰਹੇ ਹਾਂ ਤੇ ਤੁਹਾਡੇ ਨਾਲ ਪ੍ਰੀਲਿਮਿਨਰੀ ਜਿਹੜੀ ਹੈ ਵਿਊਜ਼ ਸ਼ੇਅਰ ਕਰ ਰਹੇ ਹਾਂ।
Thank you sir.
Hindi ਚ ਕਰ ਲਈਏ।
ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਤੇ ਫਾਇਰਿੰਗ ਦੀ ਜਿਹੜੀ ਘਟਨਾ, ਉਹ ਬਹੁਤ ਹੀ ਨਿੰਦਣਯੋਗ ਆ, ਦੁਖਦਾਈ ਆ ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਘਟਨਾ ਕਿਸੇ ਥਾਂ ਤੇ ਵੀ ਨਹੀਂ ਵਾਪਰਨੀ ਚਾਹੀਦੀ, ਪਰ ਇਸ ਤਰ੍ਹਾਂ ਦੇ ਪਵਿੱਤਰ ਸਥਾਨ ਤੇ ਸੇਵਾ ਕਰ ਰਹੇ ਵਿਅਕਤੀ ਤੇ ਘਟਨਾ ਦਾ ਵਾਪਰਨਾ ਹੋਰ ਵੀ ਜ਼ਿਆਦਾ ਡੂੰਘਾ ਦੁੱਖ ਕਰਦਾ। ਇਹ ਸਰਕਾਰ ਦੇ ਅਮਨ ਕਾਨੂੰਨ ਦੀ ਸਥਿਤੀ ਤੇ ਸਵਾਲ ਵੀ ਖੜ੍ਹੇ ਕਰਦਾ। ਵਾਹਿਗੁਰੂ ਪਰਮਾਤਮਾ ਅੱਗੇ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਉਹਨਾਂ ਦੀ ਸਿਹਤ ਠੀਕ ਰਹੇ ਔਰ ਉਹਨਾਂ ਨੂੰ ਜਿਸ ਤਰ੍ਹਾਂ ਪ੍ਰਮਾਤਮਾ ਨੇ ਸੇਫ ਬਚਾਇਆ, ਗੁਰੂ ਦਾ ਸ਼ੁਕਰਾਨਾ ਵੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਕਿਸਮ ਦੀ ਘਟਨਾ ਦੀ ਡੂੰਘਾਈ ਵਿੱਚ ਜਾ ਕੇ ਜਾਂਚ ਕਰਨ ਲਈ ਜੁਡੀਸ਼ਰੀ ਇਨਕੁਆਇਰੀ ਦੀ ਹੋਣੀ ਚਾਹੀਦੀ ਆ ਔਰ ਜੁਡੀਸ਼ਰੀ ਇਨਕੁਆਇਰੀ ਜਿਹੜੀ ਆ ਸਹੀ ਤੱਥ ਸਾਹਮਣੇ ਲਿਆਵੇ ਤਾਂ ਕਿ ਅੱਗੇ ਲਈ ਇਸ ਕਿਸਮ ਦੀਆਂ ਮੰਦਭਾਗੀ ਘਟਨਾਵਾਂ ਨਾ ਵਾਪਰਨ ਔਰ ਸਰਕਾਰ ਨੂੰ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਸੰਜੀਦਾ ਹੋਣ ਦੀ ਲੋੜ ਆ ਕਿ ਇਸ ਤਰ੍ਹਾਂ ਦੇ ਸਥਾਨਾਂ ਤੇ ਸੇਵਾ ਕਰਨ ਵਾਲੇ ਵਿਅਕਤੀ ਜਿਹੜੇ ਨੇ, ਜੇ ਉਹ ਵੀ ਸੇਫ ਨਹੀਂ ਹੈ ਔਰ ਸਰਕਾਰ ਦੀ ਜਿਹੜੀ ਲਾਅ ਐਂਡ ਆਰਡਰ the machinery ਆ, ਉਹ ਪੂਰੀ ਤਰ੍ਹਾਂ ਕੋਲੈਪਸ ਹੋਈ ਆ। ਇਹ ਘਟਨਾ ਇਸ ਗੱਲ ਨੂੰ ਦਰਸਾਉਂਦੀ ਆ।